ਆ ਦੇਖੋ ਕਿੰਨੇ ਲੋਹੇ ਕਿੰਨੇ ਗੰਦੇ ਹੋ ਗਏ ਯਾਰ, ਤੇ ਨੁਕਸਾਨ ਇਹਦਾ ਦੇਖੋ। ਵੱਡੇ ਟਾਇਰ ਤਾਂ ਪਵਾ ਲਏ ਆਪਾਂ, ਵੱਡੇ ਟਾਇਰਾਂ ਦਾ ਨੁਕਸਾਨ ਦੇਖੋ ਉਹਦੇ ਕਿੰਨੀ ਬਾਈ ਬਾਹਲੀ ਇੱਥੇ ਤੱਕ ਜਾਂਦੀ, ਸਾਰੇ ਹੀ ਲਿਬੜ ਜਾਂਦੀ ਆ। ਜਦੋਂ ਪਹਿਲਾਂ ਵਾਲੇ ਟਾਇਰ ਸੀ ਉਹਨਾਂ ਨਹੀਂ ਸੀ ਲਿਬੜਦੇ, ਤੇ ਬਾਹਲਾ ਕੰਮ ਔਖਾ। ਲਾਈਟਾਂ ਪਰ ਇਹਨਾਂ ਨੇ ਯਾਰ ਸੋਹਣੀਆਂ ਦਿੱਤੀਆਂ, ਪ੍ਰੋਜੈਕਟਰ ਲਾਈਟਾਂ ਨੇ ਬਲੈਕ, ਬਾਹਲੀਆਂ ਸੋਹਣੀਆਂ ਲੱਗਦੀਆਂ, ਤਾਂ ਹੀ ਮੈਂ ਲਾਏ ਇਹ ਇਹੋ ਜਿਹੇ ਪਵਾਏ ਆ ਕਾਲੇ ਤੇ ਨਾਲ ਕਾਲਾ, ਇਹ ਕਾਲੀ ਛੱਤ ਕਰਾਉਣੀ ਆਪਾਂ ਤੇ ਤਾਂ ਹੀ ਮੈਂ ਕਰਾਏ ਆ। ਪਰ ਇਹ ਲਾਈਟ ਨੇ ਨਾ ਮੇਰਾ ਮਨ ਉਦਾਸ ਕਰਤਾ। ਤੇ ਆਹ ਗੱਡੀ ਆਹ ਚਕਵਾਣੀ ਆ, ਆਪਾਂ ਚਕਵਾਈ ਹੋਈ ਆ, ਦੇਖਿਓ।
ਇਹ ਗੱਡੀ ਚਕਵਾਣੀ ਆ ਬਾਅਦ
ਅਰੇ ਚਾਰ ਚਾਰ ਉਂਗਲਾਂ ਤੋਂ ਉੱਤੋਂ ਦੇਖੀ ਕਿੰਨੇ, ਹਾਂ ਛੇ ਉਂਗਲਾਂ ਜਾਂਦੀਆਂ ਨੇ।
ਦੋ ਚੱਲ ਗਈਆਂ, ਦੋ ਚੱਲ ਗਈਆਂ।
ਤੇ ਇੱਧਰ ਦਿਖਾਉਂਦੇ ਆ ਤੁਹਾਨੂੰ, ਇਹ ਨਹੀਂ ਚਕਾਈ ਆਪਾਂ, ਆ ਚਾਰ ਹੀ ਜਾਂਦੀ ਆ ਇਹਨੂੰ, ਇਹਨੂੰ ਦੋ ਮਤਲਬ ਹਾਂ ਦੋ ਉਂਗਲਾਂ ਚੱਕੀ ਜਾਊ ਬਾਬੇ, ਗੱਲਬਾਤ ਐਂਡ ਹੋ ਜਾਣੀ ਇਹਦੀ।
ਇਹ ਸਾਡੀ ਚਾਰ ਹੀ ਜਾਂਦੀਆਂ ਨੇ। ਦੋ ਉਂਗਲਾਂ, ਦੋ ਚਕਾਣਾ ਹੋਰ ਇਹਨੂੰ।
ਬਾਪੂ ਦਾ ਫੋਨ ਆਇਆ ਜੀ।
ਆ ਲੋ ਚੱਲਦੀ ਪਈਆਂ ਤੇ ਦੋਵੇਂ ਚੱਲ ਰਹੀਆਂ, ਦੇਖੋ ਇੱਧਰ ਵਾਲੀ ਵੀ ਚੱਲ ਰਹੀ ਹੈ, ਇੱਧਰ ਵਾਲੀ ਵੀ ਚੱਲ, ਹਾਈ ਚਲਾ ਦੇ ਹੁਣ। ਲੋ ਬਈ ਆਹ ਚੱਲਦੀ ਨਹੀਂ ਪਈ, ਆਹ ਦੇਖੋ ਚੱਲਦੀ ਪਈ ਆ ਇਹ, ਤੇ ਆਹ ਚੱਲ ਹੀ ਨਹੀਂ ਰਹੀ। ਲੋ ਵੀ Swift ਵਾਲਿਓ, ਮਰੂਤੀ ਵਾਲਿਓ, ਆਹ ਕੀ ਕੰਮ ਕੀਤਾ ਤੁਸੀਂ। ਸਤਿ ਸ਼੍ਰੀ ਅਕਾਲ ਪੰਜਾਬੀਓ, ਨਵੇਂ ਵਲੋਗ ਦੇ ਵਿੱਚ। ਤੇ Swift ਦਾ ਕੰਮ ਯਾਰ ਬਾਹਲਾ ਮਾੜਾ ਹੋਇਆ ਆ, ਤੇ ਮਨ ਉਦਾਸ ਹੋ ਗਿਆ, ਪਤਾ ਨਹੀਂ ਨਜ਼ਰ ਲੱਗ ਗਈ ਕਿ ਕੀ ਹੋਇਆ ਆ, ਹੁਣ ਐ ਨਹੀਂ ਪਤਾ ਕੀ ਚੱਕਰ ਪਿਆ ਆਪਾਂ ਨੂੰ। ਕੰਮ ਦੱਸ ਦੇ ਤੁਹਾਨੂੰ ਕੀ ਹੋਇਆ ਆ। ਇਹ ਹੁਣ ਕੰਪਨੀ ਵੱਲੋਂ ਲਾਈਟਾਂ ਦਿੱਤੀਆਂ ਹੋਈਆਂ ਆ, ਤੇ ਲਾਈ ਬਾਈ ਯਾਰ ਲਾਈਟ, ਲਾਈਟਾਂ ਦਾ ਕੰਮ ਬਾਹਲਾ ਕੰਮ ਖਰਾਬ ਹੋ ਗਿਆ। ਦੇਖਿਓ ਤੁਸੀਂ ਲਾਈਟ ਪਹਿਲਾਂ ਲੋ ਚਲਾਈ,
ਬਾਪੂ ਦਾ ਫੋਨ ਆਇਆ ਜੀ।
ਆ ਲੋ ਚੱਲਦੀਆਂ ਪਈਆਂ ਤੇ ਦੋਵੇਂ ਚੱਲ ਰਹੀਆਂ, ਦੇਖੋ ਇੱਧਰ ਵਾਲੀ ਵੀ ਚੱਲ ਰਹੀ ਹੈ, ਇੱਧਰ ਵਾਲੀ ਵੀ ਚੱਲ, ਹਾਈ ਚਲਾ ਦੇ ਹੁਣ। ਲੋ ਬਈ ਆਹ ਚੱਲਦੀ ਨਹੀਂ ਪਈ, ਆਹ ਦੇਖੋ ਚੱਲਦੀ ਪਈ ਆ ਇਹ, ਤੇ ਆਹ ਚੱਲ ਹੀ ਨਹੀਂ ਰਹੀ। ਲੋ ਵੀ Swift ਵਾਲਿਓ, ਮਰੂਤੀ ਵਾਲਿਓ, ਆਹ ਕੀ ਕੰਮ ਕੀਤਾ ਤੁਸੀਂ। ਹਾਈ ਬੀਮ ਚਲਾਈਏ ਤਾਂ ਹਾਈ ਬੀਮ ਕਿਵੇਂ ਚੱਲਦਾ ਦੇਖ ਲਓ ਬਈ, ਇੱਕ ਲਾਈਟ ਹੀ ਨਹੀਂ ਚੱਲ ਰਹੀ।
ਆਈ ਆ।
ਕੀ ਕਹਿਣਾ ਚਾਹੋਗੇ ਬਈ ਤੁਸੀਂ?
ਇਹ ਬੜਾ ਪੁੱਠਾ ਕੰਮ ਆਈ ਇਹ।
ਗਲਤ ਕੰਮ ਆ ਨਾ ਇਹ,
ਹੋਰ ਇਹ ਨਹੀਂ ਪਤਾ ਨਜ਼ਰਾਂ ਲੱਗ ਗਈਆਂ ਕਿ ਕੀ ਆ।
ਪਰ ਇਦਾਂ ਗੱਡੀ ਦਾ ਨਵੀਂ ਯਾਰ ਗੱਡੀ ਆ, ਕਿਉਂਕਿ
ਹੂੰ, ਇਹ ਆਪਣੀ ਦੂਜੀ ਗੱਡੀ ਵੀ ਆ, ਉਹਨੂੰ ਵੀ ਨਹੀਂ ਕੁਝ ਹੋਇਆ ਹੈਗਾ ਉਹਦੇ ਲਾ।
ਹਾਂ ਦੂਜੀ ਗੱਡੀ ਆ ਉਹਦੀ ਵੀ ਲਾਈਟਾਂ ਲੂਟਾਂ ਸੇਮ ਆ, ਪਰ ਲਾਈਟ ਯਾਰ ਇੱਦਾਂ ਬੰਦ ਨਹੀਂ ਹੋਣੀ ਚਾਹੀਦੀ, ਇਹ ਕੰਪਨੀ ਵਾਲਿਆਂ ਦੀ ਗਲਤੀ ਆ। ਹੁਣ ਕੀ ਪਤਾ ਬਾਕੀ, ਕਿਉਂਕਿ ਕੰਪਨੀ ਫਿਟਡ ਬੱਲਬ ਨੇ। ਦੇਖ ਲਓ ਯਾਰ ਕਿੰਨੀ ਭੈੜੀ ਲੱਗਦੀ ਪਈ ਆ ਹੁਣ, ਤੇ ਨਜ਼ਰਾਂ ਲੱਗ ਗਈਆਂ ਹੈ।
ਨਜ਼ਰਾਂ ਲੱਗ ਗਈਆਂ।
ਦੇਖ ਲਓ ਵੀ ਇੱਦਾਂ ਨਜ਼ਰ ਲੱਗ ਜਾਂਦੀ ਹੁੰਦੀ ਆ।
ਇਹ ਤੋਂ ਮਿਰਚਾਂ ਮੁਰਚਾਂ ਵਾਰਦੇ ਆ, ਨਿੰਬੂ ਵੀ ਕਾਲੀ ਡੋਰੀ ਦੀ ਥਾਂ ਤੇ ਨਿੰਬੂ ਮਿਰਚਾਂ ਟੰਗਦੇ ਆ।
ਹੋਰ ਆਪਾਂ ਨੂੰ ਕਿਉਂ ਕਰੋ ਪਤਾ ਲੱਗੇ, ਆਪਾਂ ਉਦੋਂ ਚੰਡੀਗੜ੍ਹ ਗਏ ਹੋਏ ਸੀਗੇ, ਅਸੀਂ ਤਾਂ ਬਈ ਚੰਡੀਗੜ੍ਹੋਂ ਵਾਪਸ ਆਉਂਦੇ ਪਏ, ਕਹਿੰਦਾ ਮੈਨੂੰ ਯਾਰ ਹਾਈਵੇ ਇਹਨੂੰ ਚਲਾ ਲਾਈਟਾਂ, ਕੀ ਚੱਕਰ ਪਿਆ ਸੀ।
ਹਾਂ, ਮੈਂ ਕਿਹਾ ਮੈਂ ਕਿਹਾ ਦਿਖਦਾ ਹੀ ਨਹੀਂ ਪਿਆ ਅੱਗੇ, ਉਹਦਾ ਬਾਅਦ ਚ ਪਤਾ ਲੱਗਿਆ ਘਰੇ ਆ ਕੇ।
ਤੇ ਫਿਰ ਘਰੇ ਆਏ, ਘਰੇ ਆ ਕੇ ਫਿਰ ਭਰਾ ਨੇ ਦੱਸਿਆ ਬਈ ਆਪਾਂ ਨੂੰ ਵੀ ਨਹੀਂ ਰਾਹ 'ਚ ਪਤਾ, ਊਂ ਥੋੜ੍ਹਾ ਮਨ 'ਚ ਹੋਇਆ ਵੀ ਲਾਈਟਾਂ ਘੱਟ ਨੇ, ਫਿਰ ਯਾਰ ਹਾਈਵੇ 'ਤੇ ਹੀ ਰੋਕੀ ਨਹੀਂ ਗੱਡੀ।
ਉਹ ਆਪਾਂ ਨੂੰ ਵੀ ਨਹੀਂ ਪਤਾ ਲੱਗਿਆ, ਉਹਦਾ ਵੀਰਾ ਖੜਾ ਸੀਗਾ। ਹੂੰ,
ਤੇ ਜਦੋਂ ਘਰੇ ਆ ਕੇ ਅਸੀਂ ਦੇਖਿਆ, ਉਹ ਵੀ ਜੱਸ ਨੇ ਨਾਲ ਜਿਹੜਾ ਭਾਈ ਆ, ਉਹ ਕਹਿੰਦਾ ਯਾਰ ਚੱਲਦੀ ਨਹੀਂ ਪਈ ਆ। ਦੇਖੋ ਲੋ ਬੀਮ ਤਾਂ ਚੱਲ ਰਹੇ ਆ ਦੋਵੇਂ, ਲੋ ਚਲਾਇਓ, ਲੋ ਚੱਲ ਰਹੇ ਆ ਦੋਵੇਂ।
ਹਾਈ ਨਹੀਂ ਚੱਲਦੇ ਪਏ, ਨਜ਼ਰ ਨਜ਼ਰ ਹੀ ਲੱਗੀ ਆ ਯਾਰ ਹਨਾ। ਤੇ ਬਾਕੀ ਦੇਖ ਲਓ ਮਰੂਤੀ ਵਾਲੇ, ਜੇ ਕੋਈ ਦੇਖੂਗਾ ਬੰਦਾ ਵੀ ਆਹ ਦੇਖ ਲਓ ਤੁਹਾਡੀਆਂ ਲਾਈਟਾਂ, ਕੰਪਨੀ ਵਾਲੀ ਲਾਈਟਾਂ ਇੱਦਾਂ ਖਰਾਬ ਨਹੀਂ ਹੋਣੀ ਚਾਹੀਦੀਆਂ। ਤੇ ਕਿਉਂਕਿ ਖੋਲ ਕੇ ਵੀ ਆਪਾਂ ਬੋਨਟ ਬੂਨਟ ਸਾਰਾ ਦੇਖਿਆ ਆ, ਸਾਰਾ ਜਿਵੇਂ ਲੱਗੀਆਂ ਹੋਈਆਂ ਤਾਰਾਂ ਤੂਰਾਂ ਜੀਆਂ।
ਜਾਨੇ ਆ ਕੱਲ ਨੂੰ ਇਹਨਾਂ ਦੇ। ਉਹ ਦੂਜੀ ਆ ਗਈ।
ਤੇ ਉਹ ਆਪਣੇ ਵਾਲੀ ਦੂਜੀ ਗੱਡੀ ਆ Swift, ਉਹਦੀਆਂ ਵੀ ਚੱਲਦੀਆਂ ਪਈਆਂ ਲਾਈਟਾਂ ਦਾ। ਆਹ ਦੇਖੋ ਲੋ ਜੀ, ਇਹ ਵੀ ਚੱਲ ਰਹੀਆਂ ਲਾਈਟਾਂ ਤੇ ਇਹਨੂੰ, ਪਰ ਉਹਦੀਆਂ ਔਖਾ ਹੋ ਗਿਆ ਹੈਂ।
ਚੱਲ ਕੋਈ ਨਾ।
ਜੱਸ ਲਾਈਟ ਬੰਦ ਹੋਣੀ ਨਹੀਂ ਚਾਹੀਦੀ ਇੱਦਾਂ, ਬੰਦ ਤਾਂ ਨਹੀਂ ਹੋਣੀ ਚਾਹੀਦੀ ਇੱਦਾਂ ਲਾਈਟ ਹਨਾ।
ਬੰਦ ਹੋਣੀ ਚਾਹੀਦੀ ਨਹੀਂ ਸਾਲੀ, ਪਹਿਲੇ ਮੈਂ ਆਪ ਹੈਰਾਨ ਆ।
ਨਜ਼ਰ ਲੱਗੀ ਹੈ ਕਿ ਮਤਲਬ ਕੰਪਨੀ ਵੱਲੋਂ
ਜਾਵਾਂਗੇ ਆਪਾਂ ਸਰਵਿਸ ਕਰਨ ਜਾਣਾ ਆਪਾਂ ਪੰਦਰਾਂ ਦੀ ਚੌਦਾਂ ਦਿਨ, ਫਿਰ ਕਹਿ ਕੇ ਆਵਾਂਗੇ ਇਹਨਾਂ ਨੂੰ।
ਜਾਂਦੇ ਆ ਸਰਵਿਸ ਕਰਾਉਣ ਤੇ ਔਖਾ ਹੀ ਆ ਯਾਰ। ਕੋਈ ਨਾ ਵੀ ਮਰੂਤੀ ਵਾਲਿਓ ਦੇਖਿਓ, ਧਿਆਨ ਦਿਓ ਆਹ ਚੀਜ਼ ਵੱਲ, ਤੇ ਹੋਣੀ ਨਹੀਂ ਚਾਹੀਦੀ ਇੱਦਾਂ। ਬਾਕੀ ਸਾਰਾ ਕੁਝ ਓਕੇ ਆ, ਲਾਈਟਾਂ ਪਿਛਲੀਆਂ ਵੀ ਚੱਲਦੀਆਂ ਆ, ਅਗਲੀਆਂ ਪਿਛਲੀਆਂ ਸਾਰੀਆਂ ਚੱਲਦੀਆਂ, ਬਸ ਇੱਕ ਇਹ ਲਾਈਟ ਨਹੀਂ ਚੱਲ ਰਹੀ। ਤੇ ਆਹ ਦੇਖੋ ਕਿੰਨੇ ਲੋਹੇ ਕਿੰਨੇ ਗੰਦੇ ਹੋ ਗਏ ਯਾਰ। ਤੇ ਨੁਕਸਾਨ ਇਹਦਾ ਦੇਖੋ, ਵੱਡੇ ਟਾਇਰ ਤਾਂ ਪਵਾ ਲਏ ਆਪਾਂ, ਵੱਡੇ ਟਾਇਰਾਂ ਦਾ ਨੁਕਸਾਨ ਦੇਖੋ ਉਹਦੇ ਕਿੰਨੀ ਬਾਈ ਬਾਹਲੀ ਇੱਥੇ ਤੱਕ ਜਾਂਦੀ, ਸਾਰੇ ਹੀ ਲਿਬੜ ਜਾਂਦੀ ਆ। ਜਦੋਂ ਪਹਿਲਾਂ ਵਾਲੇ ਟਾਇਰ ਸੀ ਉਹਨਾਂ ਨਹੀਂ ਸੀ ਲਿਬੜਦੇ, ਤੇ ਬਾਹਲਾ ਕੰਮ ਔਖਾ। ਲਾਈਟਾਂ ਪਰ ਇਹਨਾਂ ਨੇ ਯਾਰ ਸੋਹਣੀਆਂ ਦਿੱਤੀਆਂ, ਪ੍ਰੋਜੈਕਟਰ ਲਾਈਟਾਂ ਨੇ ਬਲੈਕ, ਬਾਹਲੀਆਂ ਸੋਹਣੀਆਂ ਲੱਗਦੀਆਂ, ਤਾਂ ਹੀ ਮੈਂ ਲਾਏ ਇਹ ਇਹੋ ਜਿਹੇ ਪਵਾਏ ਆ ਕਾਲੇ ਤੇ ਨਾਲ ਕਾਲਾ, ਇਹ ਕਾਲੀ ਛੱਤ ਕਰਾਉਣੀ ਆਪਾਂ ਤੇ ਤਾਂ ਹੀ ਮੈਂ ਕਰਾਏ ਆ। ਪਰ ਇਹ ਲਾਈਟ ਨੇ ਨਾ ਮੇਰਾ ਮਨ ਉਦਾਸ ਕਰਤਾ। ਚੱਲੀਏ ਫਿਰ ਆਪਾਂ, ਚੱਲੀਏ ਬਸ ਇੱਕ ਮਿੰਟ। ਤੇ ਬਾਕੀ ਤਾਂ ਓਕੇ ਆ ਰਿਪੋਰਟ ਸਾਰੀ, ਆਹ ਵੀ ਲਾਈਟ ਲੂਟ ਚੱਲਦੀ ਹੈ, ਇੰਡੀਕੇਟਰ ਸਾਰਾ ਕੁਝ ਚੱਲਦਾ ਆ। ਤੇ ਆ ਪਤਾ ਨਹੀਂ ਇੱਕ ਆ ਗਿਰ ਗਿਆ ਕਿਤੇ, ਛੋਟੇ ਛੋਟੇ ਕੰਮ ਨੇ ਪਰ ਨਜ਼ਰ ਹੀ ਲੱਗੀ ਆ ਬਾਈ। ਕੋਈ ਨਹੀਂ, ਇਹਦੇ ਮਿਰਚਾਂ ਵਾਰਦੇ ਆ ਆਪਾਂ ਘਰੇ ਜਾ ਕੇ। ਤੇ ਆ ਦੇਖ ਲਓ ਪਿਛਲੀਆਂ ਲਾਈਟਾਂ ਵੀ ਚੱਲਦੀਆਂ ਵੈਸੇ ਤਾਂ, ਉਹ ਪਿਛਲੀਆਂ ਲਾਈਟਾਂ ਚਲਾਈਆਂ ਦੀਆਂ, ਹਾਂ ਆ ਪਿਛਲੀਆਂ ਲਾਈਟਾਂ ਲੂਟਾਂ ਸਾਰੀਆਂ ਚੱਲਦੀਆਂ ਆ। ਤੇ ਬਸ ਅੱਗੇ ਵਾਲਾ ਨਹੀਂ, ਲਾਈਟ ਚਲਾਣਾ।
ਥੋੜਾ ਮੋਟਾ ਫਾਲਟ ਪੈ ਗਿਆ।
ਹਾਂ ਦੇਖੋ ਲਾਈਟ ਵੀ ਚੱਲਦੀ ਆ, ਬਸ ਇੱਕ ਲਾਈਟ ਹੀ ਆ ਫਾਲਟ। ਤੇ ਚੱਲੀਏ ਫਿਰ ਆਪਾਂ। ਦੱਸਣਾ ਸੀਗਾ ਮੈਂ ਕਿ ਦੱਸ ਦਈਏ ਲੋਕਾਂ ਨੂੰ ਵੀ ਇੱਕ ਲਾਈਟ ਬੰਦ ਹੋ ਗਈ, ਜਾਂ ਕਿਸਮਤ ਮਾੜੀ ਕਹਿ ਲਓ, ਪਰ ਕੰਪਨੀ ਵੱਲੋਂ ਹੀ ਆ ਇਹ ਕਿਸਮਤ।
ਹਾਂ, ਨਹੀਂ, ਕੰਪਨੀ ਵਾਲੇ ਕਹਿਣਗੇ, ਪੁੱਛ ਦੇਖਣਗੇ ਕੀ ਕਹਿੰਦੇ ਆ।
ਕੰਪਨੀ ਨੂੰ ਕਹਿ ਕੇ ਦੇਖਾਂਗੇ ਕੀ ਚੱਕਰ ਪਿਆ ਆ। ਤੇ ਆਹ ਗੱਡੀ ਆਹ ਚਕਵਾਣੀ ਆ, ਆਪਾਂ ਚਕਵਾਈ ਹੋਈ ਆ, ਦੇਖਿਓ।
ਇਹ ਗੱਡੀ ਚਕਵਾਣੀ ਆ ਬਾਅਦ ਜੀ।
ਅਰੇ ਚਾਰ ਚਾਰ ਉਂਗਲਾਂ ਤੋਂ ਉੱਤੋਂ ਦੇਖੀ ਕਿੰਨੇ, ਹਾਂ ਛੇ ਉਂਗਲਾਂ ਜਾਂਦੀਆਂ ਨੇ।
ਦੋ ਚਲ ਗਈਆਂ, ਦੋ ਚਲ ਗਈਆਂ।
ਤੇ ਇੱਧਰ ਦਿਖਾਉਂਦੇ ਆ ਤੁਹਾਨੂੰ, ਇਹ ਨਹੀਂ ਚਕਾਈ ਆਪਾਂ, ਆ ਚਾਰ ਹੀ ਜਾਂਦੀ ਆ ਇਹਨੂੰ, ਇਹਨੂੰ ਦੋ ਮਤਲਬ ਹਾਂ ਦੋ ਉਂਗਲਾਂ ਚੱਕੀ ਜਾਊ ਬਾਬੇ, ਗੱਲਬਾਤ ਐਂਡ ਹੋ ਜਾਣੀ ਇਹਦੀ।
ਇਹ ਸਾਡੀ ਚਾਰ ਜਾਂਦੀਆਂ ਨੇ। ਦੋ ਉਂਗਲਾਂ, ਦੋ ਚਕਾਣਾ ਹੋਰ ਇਹਨੂੰ।
ਤੇ ਬਾਕੀ ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੋਗ ਦੇ ਵਿੱਚ। ਫਰੰਟ ਲੁੱਕ ਚੈੱਕ ਕਰ ਦਿਓ, ਲਾਈਟ ਚਲਾ ਦੇ ਬਾਬੇ ਇੱਕ, ਚੱਲਦੀ ਪਈ ਆ ਨਾ, ਬਸ ਆ ਦੇਖ ਲਓ ਤੁਸੀਂ ਲਾਈਟਾਂ, ਉਹ ਨਹੀਂ ਚੱਲਦੀ ਵੀ ਇੱਕ। ਚਲੋ ਠੀਕ ਆ ਵੀ, ਮਿਲਦੇ ਨੈਕਸਟ ਵਲੋਗ ਦੇ ਵਿੱਚ ਤੁਹਾਨੂੰ ਹੁਣ।